ਹੈਲੋ ਦੋਸਤੋ, ਮੈਂ ਹਾਂ ਆਪ ਦਾ ਅਜ਼ੀਜ਼ Manjit। ਥੋੜ੍ਹੇ ਦਿਨਾਂ ਨੂੰ ਆਪ ਦੀ ਫਰਮਾਇਸ਼ ਦੇ ਉੱਤੇ, ਕਿਉਂਕਿ ਮੈਨੂੰ ਬਹੁਤ ਸਾਰੇ ਸੱਜਣਾ ਦੋਸਤਾਂ ਨੇ ਕਿਹਾ ਕਿ ਤੁਸੀਂ ਜ਼ਰੂਰ ਸਾਡੇ 'ਤੇ ਮਿਹਰ ਕਰੋ, ਇੱਕ ਛੋਟੇ ਜਿਹੇ ਵੀਡੀਓ ਜਾਂ ਕੁਛ ਸਾਨੂੰ ਦੱਸੋ ਮੈਡੀਟੇਸ਼ਨ ਵਾਸਤੇ। ਜਗ੍ਹਾ ਜਗ੍ਹਾ 'ਤੇ ਮੈਡੀਟੇਸ਼ਨ ਦੀ ਗੱਲਬਾਤ ਹੋ ਰਹੀ ਹੈ, ਇਸ ਕਰਕੇ ਸਾਨੂੰ ਕੁਛ ਸਮਝਾਓ ਇਹਦੇ ਵਾਸਤੇ। ਦੋਸਤੋ, ਮੈਂ ਜੋ ਗੱਲਬਾਤ ਕਰ ਸਕਦਾ ਉਹ ਆਪਣੇ ਐਕਸਪੀਰੀਅੰਸ, ਆਪਣੇ ਤਜਰਬੇ ਦੇ ਬੇਸ 'ਤੇ ਕਰੂੰਗਾ, ਸੋ ਤੁਸੀਂ ਜਰਾ ਤਵੱਜੋ ਦੇਣਾ। ਇਹ ਤਣਾਅ ਮੁਕਤ ਜ਼ਿੰਦਗੀ ਲਈ ਧਿਆਨ, ਜੇ ਮੈਡੀਟੇਸ਼ਨ ਧਿਆਨ ਅੱਜ ਹੀ ਸ਼ੁਰੂ ਕਰ ਦਿਓ। ਧਿਆਨ ਸਿਰਫ ਮਨ ਨੂੰ ਸ਼ਾਂਤ ਕਰਨ ਦਾ ਇੱਕ ਤਰੀਕਾ ਹੀ ਨਹੀਂ, ਇਹ ਇੱਕ ਸ਼ਕਤੀਸ਼ਾਲੀ ਸਾਧਨ ਹੈ ਜੋ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ ਅਤੇ ਤਣਾਅ ਘੱਟ ਹੁੰਦਾ ਹੈ, ਚਿੰਤਾ ਅਤੇ ਗੁੱਸੇ 'ਤੇ ਕਾਬੂ ਪਾਇਆ ਜਾ ਸਕਦਾ ਹੈ, ਇਕਾਗਰਤਾ ਵੱਧਦੀ ਹੈ, ਜਿਸ ਨਾਲ ਤੁਹਾਡਾ ਕੰਮਕਾਜ ਸਿਰਫ 10 ਮਿੰਟ ਜਾਂ ਧਿਆਨ ਕਰਨ ਦੇ ਨਾਲ ਹੋਰ ਵੱਧ ਜਾਂਦਾ, 4 ਗੁਣਾ ਵੱਧ ਜਾਂਦਾ। ਤੁਹਾਡੇ ਅੰਦਰ ਸੈਲਫ ਅਵੇਅਰਨੈਸ ਪੈਦਾ ਹੁੰਦੀ ਹੈ, ਜਿਸ ਨਾਲ ਤੁਸੀਂ ਵਧੇਰੇ ਸ਼ਾਂਤ ਅਤੇ ਖੁਸ਼ਹਾਲ ਜ਼ਿੰਦਗੀ ਜੀ ਸਕਦੇ ਹੋ। ਬਸ ਇਹ ਗੱਲ ਦੇ ਉੱਤੇ ਮੈਂ ਹੁਣ ਥੋੜ੍ਹੇ ਜਿਹੇ ਦਿਨਾਂ ਨੂੰ ਇੱਕ ਪੂਰਾ ਵੀਡੀਓ ਜਿਹਦੇ 4-5 ਪੋਰਸ਼ਨ ਹੋਣਗੇ ਉਹਨਾਂ ਵਿੱਚ ਪਾਵਾਂਗਾ, ਤਾਂ ਕਿ ਤੁਸੀਂ ਇਸ ਚੀਜ਼ ਬਾਰੇ ਜ਼ਰਾ ਜ਼ਿਆਦਾ ਜਾਣ ਸਕੋ ਕਿ what is meditation, why do we need to meditate. Okay ਜੀ, ਤੁਸੀਂ ਜ਼ਰੂਰ ਸ਼ੇਅਰ ਕਰਨਾ ਆਪਣੇ ਯਾਰਾਂ ਮਿੱਤਰਾਂ ਨੂੰ ਦੱਸ ਦੇਣਾ ਅਤੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਅੰਦਰੂਨੀ ਯਾਤਰਾ inner Odyssey. Thank you very very much.